ਭਰੀ ਜਵਾਨੀ ਵਿੱਚ ਜਦੋਂ ਕਿਸੇ ਵਿਆਹੇ ਵਰੇ ਗੱਭਰੂ ਦੀ ਅਚਾਨਕ ਮੌਤ ਹੋ ਜਾਂਦੀ ਹੈ ਤਾਂ ਉਸ ਦਾ ਕਫਨ ਹਮੇਸ਼ਾ ਉਸ ਦੇ ਸਹੁਰੇ ਪਰਿਵਾਰ ਵੱਲੋਂ ਲਿਆਂਦਾ ਜਾਂਦਾ ਹੈ। ਸਮਾਜ ਦੀ ਬਣਾਈ ਹੋਈ ਇਸ ਰਸਮ ਪਿੱਛੇ ਅਸਲੀ ਮਕਸਦ ਕੀ ਹੈ? ਪੰਜਾਬੀ ਸੱਭਿਆਚਾਰ ਵਿੱਚ ਹਰ ਇੱਕ ਮੁਰਦੇ ਸਰੀਰ ਉੱਪਰ ਚਿੱਟੇ ਰੰਗ ਦਾ ਕਫਨ ਪਾਇਆ ਜਾਂਦਾ ਹੈ, ਕਿਸੇ ਹੋਰ ਰੰਗ ਦਾ ਕਫਨ ਕਿਉਂ ਨਹੀਂ? ਤੇ ਜਿਸ ਨਾਲ ਕਫਨ ਨੂੰ ਸਿਉਂਤਾ ਗਿਆ ਹੁੰਦਾ ਹੈ, ਉਹ ਸੂਈ ਤੇ ਧਾਗਾ ਕਫਨ ਦੇ ਵਿੱਚ ਹੀ ਕਿਉਂ ਟੰਗ ਦਿੱਤਾ ਜਾਂਦਾ ਹੈ? ਪੁਰਾਣੇ ਸਮਿਆਂ 'ਚ ਜੇ ਕਿਸੇ ਇਸਤਰੀ ਦੀ ਜਣੇਪੇ ਦੌਰਾਨ ਮੌਤ ਹੋ ਜਾਂਦੀ ਤਾਂ ਪਰਿਵਾਰ ਵੱਲੋਂ ਉਸ ਦੀ ਅਰਥੀ ਘਰੋਂ ਚੁੱਕਣ ਤੋਂ ਪਹਿਲਾਂ ਘਰ ਦੇ ਚਾਰਾਂ ਖੂੰਜਿਆਂ ਵਿੱਚ ਲੋਹੇ ਦੀਆਂ ਮੇਖਾਂ ਕਿਉਂ ਗੱਡ ਦਿੱਤੀਆਂ ਜਾਂਦੀਆਂ ਸੀ? ਜਦੋਂ ਕਿਸੇ ਪੋਤੇ ਪੜੋਤਿਆਂ ਵਾਲੇ ਵੱਡੀ ਉਮਰ ਦੇ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਵੱਲੋਂ ਬਜ਼ੁਰਗ ਨੂੰ ਸੋਨੇ ਦੀ ਪੌੜੀ ਚੜ੍ਹਾਇਆ ਜਾਂਦਾ ਹੈ। ਇੱਕ ਮੁਰਦਾ ਸਰੀਰ ਸੋਨੇ ਦੀ ਪੌੜੀ ਕਿਵੇਂ ਚੜ੍ਹ ਸਕਦਾ ਹੈ? ਇਸ ਰਸਮ ਦਾ ਅਸਲ ਰਹੱਸ ਕੀ ਹੈ? ਜੇ ਕਿਸੇ ਇਸਤਰੀ ਦਾ ਭਰੀ ਜਵਾਨੀ ਵਿੱਚ ਪਤੀ ਗੁਜ਼ਰ ਜਾਵੇ ਤਾਂ ਸਮਾਜ ਵੱਲੋਂ ਉਸ ਨੂੰ ਵਿਧਵਾ, ਰੰਡੀ, ਬੇਵਾ ਆਦਿ ਨਾਮ ਦਿੱਤੇ ਗਏ ਨੇ, ਪਰ ਜੇ ਕਿਸੇ ਮਰਦ ਦੀ ਇਸਤਰੀ ਜਵਾਨੀ ਵਿੱਚ ਗੁਜ਼ਰ ਜਾਵੇ ਤਾਂ ਡਿਕਸ਼ਨਰੀ ਵਿੱਚ ਉਹਦੇ ਲਈ ਕੋਈ ਸ਼ਬਦ ਕਿਉਂ ਨਹੀਂ ਬਣਿਆ? ਮਰਦ ਜ਼ਿੰਦਗੀ ਵਿੱਚ ਸਿਰਫ ਇੱਕ ਵਾਰ ਮਰਦਾ ਹੈ ਤੇ ਇਸਤਰੀ ਜ਼ਿੰਦਗੀ ਵਿੱਚ ਦੋ ਵਾਰ ਮਰਦੀ ਹੈ। ਇਹਨਾਂ ਸਾਰੀਆਂ ਗੱਲਾਂ ਤੇ ਚਾਨਣਾ ਪਾਉਂਦੀ ਹੋਈ ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਇਹ ਤੁਸੀਂ ਆਪਣਾ ਫਰਜ਼ ਸਮਝਣਾ, ਤੇ ਜੇ ਨਵੇਂ ਹੋ ਤੇ ਚੈਨਲ mulakpunjab ਨੂੰ subscribe ਕਰ ਲੈਣਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮਰਨ ਲਿਖਾਏ ਮੰਡਲ ਮੈਂ ਆਏ, ਜੋ ਜੀਵ ਸੰਸਾਰ ਤੇ ਪੈਦਾ ਹੋਇਆ ਉਸ ਨੇ ਇੱਕ ਦਿਨ ਮਰਨਾ ਜ਼ਰੂਰ ਹੈ, ਤੇ ਮਰਨ ਉਪਰੰਤ ਮੁਰਦੇ ਸਰੀਰ ਨਾਲ ਸਮਾਜ ਵੱਲੋਂ ਕੁਝ ਰਸਮਾਂ ਕੀਤੀਆਂ ਜਾਂਦੀਆਂ, ਜਿਨ੍ਹਾਂ ਵਿੱਚੋਂ ਕਿਸੇ ਵੀ ਉਮਰ ਦੇ ਗਰੀਬ ਜਾਂ ਅਮੀਰ ਤਬਕੇ ਵਿੱਚੋਂ ਜਦੋਂ ਮੌਤ ਹੋ ਜਾਂਦੀ ਹੈ ਤੇ ਕਫਨ ਉਸ ਨੂੰ ਚਿੱਟੇ ਰੰਗ ਦਾ ਹੀ ਪਹਿਨਾਇਆ ਜਾਂਦਾ ਹੈ। ਰੰਗ ਤੇ ਹੋਰ ਵੀ ਬਹੁਤ ਸਾਰੇ ਨੇ ਸਮਾਜ ਵਿੱਚ, ਜਿਉਂਦੇ ਜੀ ਇਨਸਾਨ ਬੜੇ ਰੰਗ ਪਹਿਨਦਾ ਹੈ, ਪਰ ਅੰਤ ਨੂੰ ਚਿੱਟਾ ਰੰਗ ਕਿਉਂ ਚੁਣਿਆ ਗਿਆ? ਵਿਦਵਾਨਾਂ ਦਾ ਮੰਨਣਾ ਹੈ ਕਿ ਜਦੋਂ ਮੋਢਿਆਂ ਤੇ ਰੱਖ ਕੇ ਅਰਥੀ ਸ਼ਮਸ਼ਾਨ ਘਾਟ ਨੂੰ ਲਿਜਾਈ ਜਾਂਦੀ ਹੈ ਤੇ ਉਹ ਚਿੱਟਾ ਕਫਨ ਸੰਸਾਰ ਨੂੰ ਇੱਕ ਮੈਸੇਜ ਦੇ ਰਿਹਾ ਹੁੰਦਾ ਹੈ ਕਿ ਇਸ ਇਨਸਾਨ ਨੇ ਸਾਰੀ ਜ਼ਿੰਦਗੀ ਚੰਗਿਆਈ ਅਤੇ ਭਲਾਈ ਦੇ ਕੰਮ ਕੀਤੇ ਨੇ, ਇਹ ਆਪਣੀ ਰੂਹ ਨੂੰ ਪਾਕ, ਸਾਫ਼ ਤੇ ਪਵਿੱਤਰ ਲੈ ਕੇ ਸੰਸਾਰ ਤੋਂ ਵਿਦਾ ਹੋਇਆ। ਇਸ ਚਿੱਟੇ ਕੱਪੜੇ ਦੀ ਤਰ੍ਹਾਂ ਇਸ ਦੀ ਰੂਹ ਤੇ ਇੱਕ ਵੀ ਦਾਗ ਨਹੀਂ। ਅੱਜ ਕੱਲ੍ਹ ਤੇ ਕਫਨ ਹੈ ਜਿਹੜਾ ਉਹ ਦਰਜੀ ਵੱਲੋਂ ਸਿਉਂ ਕੇ ਦਿੱਤਾ ਜਾਂਦਾ ਹੈ, ਪਰ ਪਹਿਲੇ ਸਮਿਆਂ ਦੇ ਵਿੱਚ ਇਸਤਰੀਆਂ ਸੁੱਚੇ ਖੱਦਰ ਦੀ ਤਾਣੀ ਵਿੱਚੋਂ ਦਸ ਗਜ ਕੱਪੜਾ ਪਾੜ ਕੇ ਇਹ ਕਫਨ ਘਰੇ ਹੀ ਕੰਧੂਈ ਨਾਲ ਮੋਟੇ-ਮੋਟੇ ਤੋਪਿਆਂ ਨਾਲ ਸਿਉਂਦੀਆਂ ਸਨ, ਤੇ ਉਹ ਕਫਨ ਸਿਉਣ ਵਾਲੀ ਸੂਈ ਤੇ ਧਾਗਾ ਉਸ ਨੂੰ ਕਫਨ ਦੇ ਵਿੱਚ ਹੀ ਟੰਗ ਦਿੱਤਾ ਜਾਂਦਾ ਸੀ। ਤੇ ਲੋਕਾਂ ਦਾ ਮੰਨਣਾ ਸੀ ਕਿ ਇਹ ਬੇਸਗਨੀ ਸੂਈ ਨਾਲ ਹੁਣ ਹੋਰ ਕੁਝ ਵੀ ਸਿਉਇਆ ਨਹੀਂ ਜਾ ਸਕਦਾ। ਉਂਝ ਵੀ ਚਿੱਟੇ ਰੰਗ ਦਾ ਕਫਨ ਉਹਨਾਂ ਲੋਕਾਂ ਨੂੰ ਵੀ ਮੈਸੇਜ ਦਿੰਦਾ ਹੈ ਜਿਹੜੇ ਸੰਸਾਰ ਤੇ ਦੂਸਰਿਆਂ ਦਾ ਹੱਕ ਖੋਹ ਕੇ ਇਕੱਠਾ ਕਰਦੇ ਰਹਿੰਦੇ ਨੇ, ਮਾਇਆ ਜੋੜਦੇ ਰਹਿੰਦੇ ਨੇ, ਬੇਈਮਾਨੀ, ਝੂਠ, ਫਰੇਬ ਕਰਦੇ ਰਹਿੰਦੇ ਨੇ, ਪਰ ਅੰਤ ਨੂੰ ਮਿਲਦਾ ਉਹਨਾਂ ਨੂੰ ਵੀ ਦਸ ਗਜ ਚਿੱਟਾ ਕੱਪੜਾ ਹੀ ਹੈ ਤੇ ਕਫਨ ਦੇ ਕਦੇ ਵੀ ਜੇਬ ਨਹੀਂ ਹੁੰਦੀ।
ਬਾਦਸ਼ਾਹ ਸਿਕੰਦਰ ਦੀ ਜਦੋਂ ਮੌਤ ਹੋਈ ਹੈ ਤੇ ਉਸਨੇ ਆਪਣੀ ਆਖਰੀ ਖੁਆਇਸ਼ ਆਖੀ ਸੀ ਕਿ ਜਦੋਂ ਵੀ ਮੇਰੀ ਅਰਥੀ ਚੁੱਕੋ, ਮੇਰੇ ਦੋਨੇ ਹੱਥ ਕਫਨ ਤੋਂ ਬਾਹਰ ਲਮਕਾ ਦਿਓ, ਤਾਂ ਕਿ ਦੁਨੀਆ ਨੂੰ ਪਤਾ ਲੱਗੇ ਕਿ ਸਿਕੰਦਰ ਸੰਸਾਰ ਤੋਂ ਖਾਲੀ ਹੱਥ ਜਾ ਰਿਹਾ, ਕੁਝ ਵੀ ਨਾਲ ਲੈ ਕੇ ਨਹੀਂ ਗਿਆ। ਪਰ ਸਮਾਜ ਵਿੱਚ ਜਦੋਂ ਕਿਸੇ ਪਰਿਵਾਰ ਦਾ ਬਜ਼ੁਰਗ ਵੱਡੀ ਉਮਰ ਦਾ ਹੋ ਕੇ ਗੁਜ਼ਰਦਾ ਹੈ, ਪੋਤਿਆਂ ਪੜੋਤਿਆਂ ਵਾਲਾ ਹੋ ਕੇ ਗੁਜ਼ਰਦਾ ਹੈ, ਤਾਂ ਕਈ ਪਰਿਵਾਰਾਂ ਵੱਲੋਂ ਇੱਕ ਰਸਮ ਕੀਤੀ ਜਾਂਦੀ ਹੈ ਕਿ ਉਹ ਬਜ਼ੁਰਗ ਵਾਸਤੇ ਸੁਨਿਆਰਿਆਂ ਕੋਲੋਂ ਇੱਕ ਪਤਲੀ ਸੋਨੇ ਦੀ ਤਾਰ ਜਿਹੀ ਬਣਾ ਕੇ ਉਸ ਵਿੱਚ ਵਿੰਗ ਜੇ ਪਾ ਕੇ ਉਸ ਨੂੰ ਪੌੜੀ ਦਾ ਰੂਪ ਬਣਾਇਆ ਜਾਂਦਾ ਹੈ ਤੇ ਜਿਹੜੀ ਬਜ਼ੁਰਗ ਦੇ ਪੈਰ ਨੂੰ ਛੁਆਈ ਜਾਂਦੀ ਹੈ। ਤੇ ਪਿੰਡਾਂ ਵਿੱਚ ਇਸ ਗੱਲ ਦੀ ਚਰਚਾ ਹੁੰਦੀ ਹੈ ਕਿ ਫਲਾਣਿਆਂ ਨੇ ਆਪਣਾ ਬਜ਼ੁਰਗ ਸੋਨੇ ਦੀ ਪੌੜੀ ਚੜ੍ਹਾਇਆ ਹੈ। ਮੁਰਦਾ ਕਦੇ ਵੀ ਸੋਨੇ ਦੀ ਪੌੜੀ ਨਹੀਂ ਚੜ੍ਹ ਸਕਦਾ। ਪਰ ਇਸ ਰਸਮ ਵਿੱਚ ਤੇ ਪਰਿਵਾਰ ਦੀ ਆਪਣੀ ਇੱਕ ਵਡਿਆਈ ਤੇ ਵਡੱਪਨ ਹੁੰਦਾ ਹੈ, ਆਪਣੀ ਇੱਕ ਅਮੀਰੀ ਦਾ ਵਿਖਾਵਾ ਹੁੰਦਾ ਹੈ ਕਿ ਸਾਡੇ ਘਰ ਦੁਨੀਆ ਦੀ ਹਰ ਇੱਕ ਸ਼ੈ ਮੌਜੂਦ ਹੈ। ਪਰ ਜੇ ਮੁਰਦਾ ਬਜ਼ੁਰਗ ਨੂੰ ਸੋਨੇ ਦੀ ਪੌੜੀ ਚੜ੍ਹਾਉਣ ਵਾਲੀਆਂ ਰਸਮਾਂ ਦੇ ਨਾਲੋਂ ਜਿਉਂਦੇ ਜੀ ਆਪਣੇ ਬਜ਼ੁਰਗਾਂ ਦੀ ਸੇਵਾ ਕਰ ਲਈ ਜਾਵੇ, ਤਾਂ ਇਸ ਨਾਲ ਸਮਾਜ ਦੀ ਨੇਕੀ ਵੀ ਮਿਲਦੀ ਹੈ ਤੇ ਇਸ ਸੇਵਾ ਦਾ ਫਲ ਵੀ ਪਰਮਾਤਮਾ ਦਿੰਦਾ ਹੈ। ਕਿਉਂਕਿ ਜਦੋਂ ਕੋਈ ਇਸਤਰੀ ਜਾਂ ਮਰਦ ਬੁਢਾਪੇ ਦੀ ਉਮਰ 'ਚ ਚਲਿਆ ਜਾਂਦਾ ਹੈ, ਸੋਨੇ, ਹੀਰਾ, ਮੋਤੀ, ਚਾਂਦੀ ਉਹਦੇ ਕਿਸੇ ਕੰਮ ਦੀ ਨਹੀਂ ਹੁੰਦੀ। ਉਦੋਂ ਸਿਰਫ ਉਸ ਨੂੰ ਪਰਿਵਾਰ ਦੇ ਪਿਆਰ ਦੀ ਲੋੜ ਹੁੰਦੀ ਹੈ। ਬਜ਼ੁਰਗਾਂ ਨੂੰ ਦੋ ਬੋਲ ਪਿਆਰ ਦੇ ਨਾਲ ਬੋਲ ਦਿਓ, ਇਹ ਸਾਰਿਆਂ ਤੋਂ ਵੱਡੀ ਉਹਨਾਂ ਦੀ ਖੁਰਾਕ ਹੁੰਦੀ ਹੈ। ਦਿਨ ਦੇ ਵਿੱਚ ਕਦੇ ਦੋ ਘੜੀਆਂ ਟਾਈਮ ਕੱਢ ਕੇ ਉਹਨਾਂ ਕੋਲ ਬੈਠਣਾ, ਉਹਨਾਂ ਦਾ ਦੁੱਖ ਸੁੱਖ ਸੁਣਨਾ, ਸਮੇਂ ਸਿਰ ਉਹਨਾਂ ਦੀ ਦਵਾ ਬੂਟੀ ਕਰਨੀ, ਇਸ ਤਰ੍ਹਾਂ ਕਰਨ ਨਾਲ ਬਜ਼ੁਰਗਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ। ਪਰ ਜੇ ਜਿਉਂਦੇ ਜੀ ਬਜ਼ੁਰਗਾਂ ਨੂੰ ਓਲਡ ਹੋਮ ਵਿੱਚ ਛੱਡ ਦਿੱਤਾ ਜਾਵੇ ਤੇ ਮਰਿਆਂ ਤੋਂ ਬਾਅਦ ਸੋਨੇ ਦੀ ਪੌੜੀ ਚੜ੍ਹਾਇਆ ਜਾਵੇ, ਤਾਂ ਇਹ ਗੱਲਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪਰ ਇੱਥੇ ਹੀ ਸਮਾਜ ਦੀ ਅਗਲੀ ਰਸਮ ਦੇਖੋ, ਜਦੋਂ ਕਿਸੇ ਇਸਤਰੀ ਦੀ ਮੌਤ ਹੋ ਜਾਂਦੀ ਆ ਜਣੇਪੇ ਦੌਰਾਨ, ਜਦੋਂ ਉਹ ਬੱਚੇ ਨੂੰ ਜਨਮ ਦੇ ਰਹੀ ਹੁੰਦੀ ਹੈ, ਜਾਂ ਜਣੇਪੇ ਦੇ ਚਾਲੀ ਦਿਨਾਂ ਦੌਰਾਨ ਜਿਹੜੀ ਇਸਤਰੀ ਪੂਰੀ ਹੋ ਜਾਵੇ, ਉਸ ਨੂੰ ਕਚੀਲ ਆਖਿਆ ਜਾਂਦਾ ਹੈ। ਤੇ ਕਚੀਲ ਦੀ ਮੌਤ ਨੂੰ ਸਮਾਜ ਵੱਲੋਂ ਬਹੁਤ ਅਸ਼ੁਭ ਮੰਨਿਆ ਗਿਆ। ਇਸ ਇਸਤਰੀ ਨਾਲ ਕੀਤੀਆਂ ਜਾਂਦੀਆਂ ਰਸਮਾਂ ਪੜ੍ਹ ਕੇ ਮੈਨੂੰ ਵੀ ਹੈਰਾਨੀ ਹੋਈ ਕਿ ਜਦੋਂ ਕਚੀਲ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਵੱਲੋਂ ਉਸ ਦੀ ਅਰਥੀ ਘਰੋਂ ਚੁੱਕਣ ਤੋਂ ਪਹਿਲਾਂ ਘਰ ਦਿਆਂ ਚਾਰਾਂ ਖੂੰਜਿਆਂ ਵਿੱਚ ਲੋਹੇ ਦੀਆਂ ਮੇਖਾਂ ਗੱਡੀਆਂ ਜਾਂਦੀਆਂ, ਕਿਉਂਕਿ ਸਮਾਜ ਵੱਲੋਂ ਪਰਿਵਾਰ ਨੂੰ ਵਹਿਮ ਪਾ ਦਿੱਤਾ ਜਾਂਦਾ ਹੈ ਕਿ ਇਸ ਦੀ ਮੌਤ ਛਿਲੇ ਵਿੱਚ ਹੋਈ ਹੈ। ਤੇ ਕਈ ਵਾਰ ਤਾਂ ਉਸ ਮੁਰਦਾ ਇਸਤਰੀ ਦੇ ਪੈਰਾਂ ਵਿੱਚ ਵੀ ਲੋਹੇ ਦੀਆਂ ਮੇਖਾਂ ਗੱਡ ਕੇ ਫੇਰ ਉਸ ਦੀ ਅਰਥੀ ਨੂੰ ਚੁੱਕਿਆ ਜਾਂਦਾ ਸੀ, ਕਿਉਂਕਿ ਲੋਕਾਂ ਦਾ ਮੰਨਣਾ ਸੀ ਕਿਤੇ ਮੁੜ ਕੇ ਇਸ ਇਸਤਰੀ ਦੀ ਰੂਹ ਇਸ ਘਰ ਵੱਲ ਮੂੰਹ ਨਾ ਕਰੇ। ਪਰ ਸੋਚ ਕੇ ਦੇਖੋ, ਜਣੇਪੇ ਦੀਆਂ ਪੀੜਾਂ ਦੌਰਾਨ ਕਿੰਨੀ ਦੁਖਦਾਈ ਮੌਤ ਹੋਈ ਹੋਵੇਗੀ ਉਸ ਇਸਤਰੀ ਦੀ, ਜਿਸ ਨੂੰ ਆਪਣੇ ਬੱਚੇ ਦਾ ਮੂੰਹ ਦੇਖਣਾ ਵੀ ਨਸੀਬ ਨਹੀਂ ਹੋਇਆ। ਤੇ ਕਿੰਨਾ ਕੁ ਮਾੜੇ ਕਰਮਾਂ ਵਾਲਾ ਹੋਵੇਗਾ ਉਹ ਵਿਚਾਰਾ ਬੱਚਾ ਜਿਹਨੂੰ ਆਪਣੀ ਮਾਂ ਦਾ ਦੁੱਧ ਵੀ ਨਸੀਬ ਨਹੀਂ ਹੋਇਆ। ਤੇ ਇਹ ਸਮਾਜ ਉਸ ਮੁਰਦਾ ਔਰਤ ਦੇ ਪੈਰਾਂ 'ਚ ਮੇਖਾਂ ਇਸ ਲਈ ਗੱਡ ਦਿੰਦਾ ਹੈ ਕਿ ਕਿਤੇ ਇਹ ਇਸਤਰੀ ਆਪਣੇ ਬੱਚੇ ਨੂੰ ਵੀ ਆਪਣੇ ਨਾਲ ਨਾ ਲੈ ਜਾਵੇ। ਸੋਚ ਕੇ ਦੇਖੋ, ਕਦੇ ਕੋਈ ਮਾਂ ਆਪਣੇ ਬੱਚੇ ਨੂੰ ਮਾਰ ਸਕਦੀ ਹੈ? ਨਹੀਂ। ਜਿਸ ਔਰਤ ਨੇ ਕਈ ਸਾਲ ਉਸ ਘਰ ਦੇ ਵਿੱਚ ਕੰਮ ਕੀਤਾ, ਜਿਸ ਔਰਤ ਨੇ ਆਪਣੇ ਸੱਸ ਸਹੁਰੇ ਪਤੀ ਸਾਰੇ ਪਰਿਵਾਰ ਨੂੰ ਖੁਸ਼ ਰੱਖਿਆ, ਤੇ ਜੇ ਜਣੇਪੇ ਦੌਰਾਨ ਉਹਦੀ ਮੌਤ ਹੋ ਗਈ ਤਾਂ ਉਸੇ ਪਰਿਵਾਰ ਨੇ ਉਸ ਨੂੰ ਕਚੀਲ, ਭੂਤ, ਪ੍ਰੇਤ ਆਖ ਕੇ ਉਸ ਦੇ ਬੰਦ ਬੰਧੇਜ ਕਰਾਉਣੇ ਸ਼ੁਰੂ ਕਰ ਦਿੱਤੇ। ਸਮਾਜ ਦਾ ਕਿੰਨਾ ਭਿਆਨਕ ਰੂਪ ਹੈ ਇਹ ਕਿ ਜਿਉਂਦੇ ਜੀ ਜਿਹੜੀ ਇਸਤਰੀ ਉਸ ਟੱਬਰ ਦੀ ਨੂੰਹ ਸੀ, ਮਰੇ ਤੋਂ ਬਾਅਦ ਸਾਰਾ ਪਰਿਵਾਰ ਉਸ ਨੂੰ ਭੂਤ ਪ੍ਰੇਤ ਸਮਝਣ ਲੱਗ ਗਿਆ। ਇਸ ਨੂੰ ਲੋਕਾਂ ਦਾ ਵਹਿਮ ਜਾਂ ਗਿਆਨ ਦੀ ਕਮੀ ਆਖਿਆ ਜਾ ਸਕਦਾ ਹੈ। ਹੁਣ ਇਸ ਤੋਂ ਅਗਲੀ ਰਸਮ ਹੈ ਜਦੋਂ ਕਿਸੇ ਇਸਤਰੀ ਦਾ ਭਰੀ ਜਵਾਨੀ ਦੇ ਵਿੱਚ ਪਤੀ ਗੁਜ਼ਰ ਜਾਵੇ। ਮੌਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿਸੇ ਨੂੰ ਕਿਸੇ ਵੀ ਉਮਰ ਦੇ ਵਿੱਚ ਉਸ ਰੱਬ ਦਾ ਸੱਦਾ ਆ ਸਕਦਾ ਹੈ। ਪਰ ਜਦੋਂ ਔਰਤ ਦੇ ਸਿਰ ਦਾ ਸਾਈਂ ਗੁਜ਼ਰ ਜਾਂਦਾ ਹੈ ਨਾ, ਆਪਾਂ ਪਹਿਲਾਂ ਵੀਡੀਓ ਵਿੱਚ ਆਖਿਆ ਕਿ ਮਰਦ ਸੰਸਾਰ ਤੇ ਇੱਕ ਵਾਰ ਮਰਦਾ ਹੈ ਤੇ ਇਸਤਰੀ ਦੋ ਵਾਰ ਮਰਦੀ ਹੈ। ਰੱਬ ਦਾ ਸੱਦਾ ਆਇਆ, ਬੰਦਾ ਪੂਰਾ ਹੋ ਗਿਆ। ਅਚਾਨਕ ਪਤੀ ਦੀ ਮੌਤ ਹੋ ਜਾਣ ਤੇ ਔਰਤ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਤੂਫਾਨ ਆ ਜਾਂਦਾ ਹੈ। ਉਸ ਦਾ ਹਾਰ ਸ਼ਿੰਗਾਰ, ਨੱਕ 'ਚ ਸੁਹਾਗ ਦੀ ਨੱਥ, ਸੋਨੇ ਦੇ ਗਹਿਣੇ ਉਸ ਨੂੰ ਖੁਦ ਉਤਾਰਨੇ ਪੈਂਦੇ ਆ, ਸਿਰ ਦੀਆਂ ਮਿੱਡੀਆਂ ਖੋਲ੍ਹ ਦਿੱਤੀਆਂ ਜਾਂਦੀਆਂ। ਤਾਂ ਸਮਾਜ ਵੱਲੋਂ ਅਜਿਹੀ ਮਾੜੇ ਕਰਮਾਂ ਵਾਲੀ ਇਸਤਰੀ ਵਾਸਤੇ ਵਿਧਵਾ, ਰੰਡੀ ਜਾਂ ਬੇਵਾ ਸ਼ਬਦ ਪਹਿਲਾਂ ਹੀ ਘੜ ਕੇ ਰੱਖੇ ਗਏ ਆ। ਸੋਚ ਕੇ ਦੇਖੋ, ਇੱਕ ਤੇ ਅਚਾਨਕ ਜੀਵਨ ਸਾਥੀ ਦੀ ਮੌਤ ਹੋ ਗਈ ਤੇ ਉੱਪਰੋਂ ਸਮਾਜ ਨੇ ਵੀ ਉਸ ਜਿਉਂਦੀ ਔਰਤ ਨੂੰ ਤਿਰਸਕਾਰ ਦਿੱਤਾ। ਸਿਰਫ ਉਸ ਔਰਤ ਦਾ ਸਰੀਰ ਜਿਉਂਦਾ ਰਹਿ ਜਾਂਦਾ ਹੈ, ਆਤਮਾ ਤਾਂ ਉਸ ਦੀ ਸੰਸਾਰ ਦਾ ਵਤੀਰਾ ਦੇਖ ਕੇ ਉਸ ਦਿਨ ਹੀ ਮਰ ਜਾਂਦੀ ਹੈ। ਪਰ ਕਦੇ ਸੋਚ ਕੇ ਦੇਖਿਆ ਕਿ ਬਾਕੀ ਦੀ ਜ਼ਿੰਦਗੀ ਉਸ ਔਰਤ ਦੀ ਕਿਵੇਂ ਗੁਜ਼ਰਦੀ ਹੈ? ਜਿਹੜੇ ਘਰ ਵਿੱਚ ਉਹਦੇ ਤੋਂ ਪਾਣੀ ਵਾਰ ਕੇ ਪੀਤਾ ਗਿਆ ਹੁੰਦਾ ਹੈ, ਉਸੇ ਘਰ ਦੇ ਵਿੱਚ ਉਸ ਤੋਂ ਕੋਈ ਪਾਣੀ ਦੀ ਘੁੱਟ ਫੜਨ ਨੂੰ ਤਿਆਰ ਨਹੀਂ ਹੁੰਦਾ। ਘਰ ਦੇ ਪਰਿਵਾਰ ਦੇ ਸ਼ਰੀਕਾਂ ਦੇ ਤਾਨੇ ਮਿਹਣੇ ਹਰ ਸਮੇਂ ਉਸ ਦੇ ਦਿਲ ਨੂੰ ਪਾੜਦੇ ਰਹਿੰਦੇ ਆ। ਸਮਾਜ ਵਿਧਵਾ ਇਸਤਰੀ ਨੂੰ ਕਿਸੇ ਵੀ ਮੌਕੇ ਤੇ ਬਰਾਬਰਤਾ ਨਹੀਂ ਦਿੰਦਾ। ਭੁੱਖੇ ਸਮਾਜ ਦੀਆਂ ਨਜ਼ਰਾਂ ਤੇ ਸ਼ਰੀਕਣਾਂ ਦੇ ਤਾਨੇ ਉਸ ਔਰਤ ਨੂੰ ਨੋਚ-ਨੋਚ ਕੇ ਖਾਂਦੇ ਰਹਿੰਦੇ ਆ। ਹੱਕ ਤੇ ਬਣਦਾ ਸੀ ਪਰਿਵਾਰ ਦਾ, ਸ਼ਰੀਕੇ ਕਬੀਲੇ ਦਾ, ਪਿੰਡ ਦਾ, ਸਮਾਜ ਦਾ ਕਿ ਧੀਏ, ਜੇ ਰੱਬ ਦੇ ਘਰੋਂ ਅਣਹੋਣੀ ਵਾਪਰ ਗਈ ਹੈ, ਸਾਰਾ ਪਰਿਵਾਰ, ਸਾਰਾ ਸਮਾਜ ਤੇਰੇ ਨਾਲ ਹੈ, ਤੂੰ ਦਿਲ ਹੌਲਾ ਨਾ ਕਰੀਂ, ਤੇਰੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਅਸੀਂ। ਕਿੱਥੇ ਸਮਾਜ ਵੱਲੋਂ ਉਸ ਦੇ ਨਾਲ ਵਿਤਕਰਾ ਸ਼ੁਰੂ ਕਰ ਦਿੱਤਾ। ਜੇ ਕਿਸੇ ਆਉਂਦੇ ਜਾਂਦੇ ਰਾਹੀ ਦੇ ਮੱਥੇ ਵੀ ਉਹ ਇਸਤਰੀ ਲੱਗ ਜਾਵੇ ਤਾਂ ਦੁਨੀਆ ਕਹਿੰਦੀ ਹੈ ਬਦਸ਼ਗਨੀ ਹੋ ਗਈ। ਇਹ ਕੋਈ ਵਿਆਹ ਸ਼ਾਦੀ ਦੀ ਰਸਮ ਘਰ ਵਿੱਚ ਗੁਆਂਢੀਆਂ ਦੇ ਜਾਂ ਸ਼ਰੀਕੇ ਕਬੀਲੇ ਜਾਂ ਰਿਸ਼ਤੇਦਾਰੀ ਦੇ ਵਿੱਚ ਹੋਵੇ, ਉਹ ਵਿਚਾਰੀ ਖੁਦ ਹੀ ਸਾਰਿਆਂ ਤੋਂ ਪਿੱਛੇ ਹੋ ਕੇ ਖੜ ਜਾਂਦੀ ਹੈ, ਕਿਉਂਕਿ ਸਮਾਜ ਨੇ ਉਸ ਨੂੰ ਤਾਨੇ ਤੇ ਮਿਹਣੇ ਮਾਰ-ਮਾਰ ਕੇ ਉਹਦੀ ਇਹ ਅਹਿਸਾਸ ਕਰਾ ਦਿੱਤਾ ਹੁੰਦਾ ਹੈ ਕਿ ਤੂੰ ਹੁਣ ਦੂਜਿਆਂ ਦੇ ਬਰਾਬਰ ਦੀ ਨਹੀਂ ਰਹੀ। ਇਹ ਗਲਤ ਹੈ ਸਾਡਾ ਵਤੀਰਾ। ਪਰ ਕਦੇ ਸੋਚ ਕੇ ਵੇਖਿਆ, ਇਸੇ ਸਮਾਜ ਦੇ ਵਿੱਚ ਕਿਸੇ ਮਰਦ ਦੀ ਜਵਾਨੀ ਵਿੱਚ ਪਤਨੀ ਗੁਜ਼ਰ ਗਈ, ਉਸ ਨੂੰ ਤੇ ਸਮਾਜ ਦੇ ਵਤੀਰੇ ਦਾ ਕੋਈ ਫਰਕ ਨਹੀਂ ਪੈਂਦਾ। ਉਸ ਮਰਦ ਵਾਸਤੇ ਇਸ ਸਮਾਜ ਦੀ ਡਿਕਸ਼ਨਰੀ ਵਿੱਚ ਕੋਈ ਅਜਿਹੇ ਸ਼ਬਦ ਕਿਉਂ ਨਹੀਂ ਬਣੇ ਜਿੱਦਾਂ ਦੇ ਇੱਕ ਵਿਧਵਾ ਔਰਤ ਵਾਸਤੇ ਬਣੇ ਨੇ? ਇੱਕੀਵੀਂ ਸਦੀ ਵਿੱਚ ਸਾਨੂੰ ਇਸ ਪਾਸੇ ਸੋਚਣ ਦੀ ਬਹੁਤ ਜ਼ਰੂਰਤ ਹੈ। ਤੇ ਅਗਲੀ ਰਸਮ ਆ ਜਾਂਦੀ ਹੈ, ਜਿਹੜਾ ਤੁਹਾਡਾ ਸਾਰਿਆਂ ਦਾ ਇੱਕ ਸਵਾਲ ਸੀ ਕਿ ਜਵਾਈ ਦਾ ਕਫਨ ਉਹਦੇ ਸਹੁਰਿਆਂ ਤੋਂ ਕਿਉਂ ਲਿਆਂਦਾ ਜਾਂਦਾ ਹੈ। ਅਸਲ ਵਿੱਚ ਸਾਡੇ ਕਲਚਰ ਵਿੱਚ ਜਿਹੜੀ ਵਿਆਹ ਦੀ ਰਸਮ ਹੈ ਨਾ, ਉਹਦੇ ਵਿੱਚ ਇੱਕ ਪਰਿਵਾਰ ਵੱਲੋਂ ਆਪਣੀ ਧੀ ਦੇ ਕੇ ਦੂਸਰੇ ਪਰਿਵਾਰ ਦਾ ਪੁੱਤ ਲਿਆ ਜਾਂਦਾ ਹੈ। ਤੇ ਸੋਚ ਕੇ ਦੇਖੋ, ਜਦੋਂ ਵਿਆਹ ਦੀ ਰਸਮ ਸ਼ੁਰੂ ਹੁੰਦੀ ਹੈ, ਕੁੜੀ ਵਾਸਤੇ ਵਰੀ ਉਹਦੇ ਸਹੁਰੇ ਪਰਿਵਾਰ ਵੱਲੋਂ ਬਣਾਈ ਜਾਂਦੀ ਹੈ ਤੇ ਮੁੰਡੇ ਵਾਸਤੇ ਵਿਆਹ ਦੀ ਪੋਸ਼ਾਕ ਉਹਦੇ ਸਹੁਰੇ ਪਰਿਵਾਰ ਵੱਲੋਂ ਬਣਾਈ ਜਾਂਦੀ ਹੈ। ਇਹ ਰਸਮਾਂ ਤਾਂ ਇਸ ਲਈ ਬਣੀਆਂ ਸਨ ਕਿ ਮੁੰਡੇ ਵਾਲਿਆਂ ਨੇ ਇਹ ਐਕਸੈਪਟ ਕਰ ਲਿਆ ਕਿ ਅੱਜ ਤੋਂ ਇਹ ਸਾਡੀ ਨੂੰਹ ਧੀ ਹੈ, ਕੁੜੀ ਵਾਲਿਆਂ ਨੇ ਇਹ ਮੰਨ ਲਿਆ ਕਿ ਅੱਜ ਤੋਂ ਇਹ ਸਾਡਾ ਜਵਾਈ ਪੁੱਤ ਹੈ। ਔਰ ਪਹਿਲੇ ਸਮਿਆਂ ਦੇ ਵਿੱਚ ਇਹ ਰਸਮਾਂ ਰਹਿੰਦੀ ਜ਼ਿੰਦਗੀ ਇਸੇ ਤਰ੍ਹਾਂ ਨਿਭਾਉਂਦੇ ਸੀ ਲੋਕ। ਸੱਸਾਂ ਜਵਾਈ ਨੂੰ ਪੁੱਤ ਨਾਲੋਂ ਪਿਆਰਾ ਸਮਝਦੀਆਂ ਸਨ ਤੇ ਇੱਧਰ ਕਈ ਪਰਿਵਾਰ ਨੂੰਹ ਨੂੰ ਆਪਣੀ ਧੀ ਨਾਲੋਂ ਵੱਡਾ ਦਰਜਾ ਦਿੰਦੇ ਸੀ। ਸਭ ਤੋਂ ਨੇੜ ਦੀ ਰਿਸ਼ਤੇਦਾਰੀ ਹੁੰਦੀ ਹੈ। ਪਰ ਜਦੋਂ ਹੀ ਸਮਾਜ ਵਿੱਚ ਆ ਦਾਜ ਦਾ ਰਿਵਾਜ ਚੱਲਿਆ, ਲੈਣ ਦੇਣ ਦਾ ਰਿਵਾਜ ਵਧਿਆ, ਉਦੋਂ ਤੋਂ ਇਹ ਰਿਸ਼ਤੇਦਾਰੀਆਂ ਵਿੱਚ ਤਰੇੜ ਆਉਣੀ ਸ਼ੁਰੂ ਹੋ ਗਈ ਹੈ। ਨਹੀਂ ਤੇ ਜੇ ਸਾਰਿਆਂ ਤੋਂ ਵੱਡੀ ਇਤਿਹਾਸ ਦੀ ਉਦਾਹਰਨ ਲੈਣੀ ਹੈ ਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਦੀ ਸੁਪੁੱਤਰੀ ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਨੂੰ ਵਿਆਹੀ ਹੋਈ ਸੀ। ਚੌਥੇ ਪਾਤਸ਼ਾਹ ਜੀ ਤੀਸਰੇ ਪਾਤਸ਼ਾਹ ਦੇ ਜਵਾਈ ਸਾਹਿਬ ਲੱਗਦੇ ਸਨ, ਪਰ ਕਿਹੜੀ ਸ਼ਿੱਦਤ ਨਾਲ ਆਪਣੇ ਸਹੁਰਾ ਸਾਹਿਬ ਦੀ ਸੇਵਾ ਕੀਤੀ, ਕਿਹੜੀ ਸ਼ਿੱਦਤ ਨਾਲ ਤੀਸਰੇ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ ਰਹੇ ਕਿ ਅੰਤ ਨੂੰ ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਹੋ ਗਏ। ਅੱਜ ਉਹਨਾਂ ਦੇ ਦਰ ਤੇ ਜਾ ਕੇ ਸਾਰੀ ਦੁਨੀਆ ਮੱਥਾ ਪਈ ਟੇਕਦੀ ਹੈ। ਸਾਡੇ ਗੁਰੂ ਸਾਹਿਬਾਨ ਜੀ ਦੀ ਜ਼ਿੰਦਗੀ ਵਿੱਚੋਂ ਸਾਨੂੰ ਪਰਿਵਾਰਕ ਰਿਸ਼ਤੇਦਾਰੀਆਂ ਦੀ ਸੱਚੀ ਤੇ ਸੁੱਚੀ ਝਲਕ ਵੀ ਮਿਲਦੀ ਹੈ। ਵਿਦਵਾਨਾਂ ਨੇ ਦੋ ਤਿੰਨ ਕਾਰਨ ਮੰਨੇ ਆ ਸਹੁਰਿਆਂ ਤੋਂ ਕਫਨ ਲਿਆਉਣ ਦੇ। ਪਹਿਲਾ ਕਾਰਨ ਤੇ ਇਹੀ ਮੰਨਿਆ ਕਿ ਵਿਆਹ ਵੇਲੇ ਸਹੁਰਿਆਂ ਨੇ ਜਵਾਈ ਨੂੰ ਆਪਣਾ ਪੁੱਤ ਮੰਨ ਲਿਆ। ਸਹੁਰਿਆਂ ਦੇ ਘਰ ਕੋਈ ਵੀ ਸਮਾਗਮ ਹੋਵੇ ਖੁਸ਼ੀ ਗਮੀ ਦਾ, ਉੱਥੇ ਜਵਾਈ ਨੂੰ ਮੂਹਰੇ ਰੱਖਿਆ ਜਾਂਦਾ ਹੈ ਤੇ ਸਹੁਰਾ ਪਰਿਵਾਰ ਹਰ ਇੱਕ ਦੁੱਖ ਸੁੱਖ ਦੇ ਵਿੱਚ ਸਾਰੀ ਜ਼ਿੰਦਗੀ ਜਵਾਈ ਦੇ ਨਾਲ ਖੜਦਾ ਹੈ। ਇਹ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਜੇ ਕਿਤੇ ਬੇਵਕਤੀ ਮੌਤ ਹੋ ਜਾਵੇ ਗੱਭਰੂ ਦੀ, ਬੇਸ਼ੱਕ ਸਾਰਿਆਂ ਤੋਂ ਵੱਡਾ ਸਦਮਾ ਸਹੁਰੇ ਪਰਿਵਾਰ ਨੂੰ ਹੁੰਦਾ ਹੈ, ਕਿਉਂਕਿ ਇੱਕ ਤੇ ਉਹਨਾਂ ਦਾ ਜਵਾਈ ਪੁੱਤ ਸੰਸਾਰ ਤੋਂ ਚਲਿਆ ਗਿਆ ਤੇ ਦੂਸਰਾ ਉਹਨਾਂ ਦੀ ਧੀ ਉਸ ਦਿਨ ਤੋਂ ਵਿਧਵਾ ਹੋ ਗਈ। ਪਰ ਫੇਰ ਵੀ ਉਹ ਪਰਿਵਾਰ ਦਿਲ ਤੇ ਪੱਥਰ ਰੱਖ ਕੇ ਇਹ ਸਾਰੀਆਂ ਰਸਮਾਂ ਕਰਦਾ ਹੈ, ਜਿਨ੍ਹਾਂ ਨੇ ਵਿਆਹ ਦੀ ਪੋਸ਼ਾਕ ਉਸ ਗੱਭਰੂ ਨੂੰ ਦਿੱਤੀ ਹੁੰਦੀ ਹੈ। ਅੰਤ ਨੂੰ ਆਖਰੀ ਕਫਨ ਦੀ ਰਸਮ ਵੀ ਉਹੀ ਪਰਿਵਾਰ ਨਿਭਾਉਂਦਾ ਹੈ। ਇਹਦੇ ਵਿੱਚ ਰਿਸ਼ਤੇ ਦੀ ਅਪਣੱਤ ਹੈ, ਇਹਦੇ ਵਿੱਚ ਜ਼ਿੰਦਗੀ ਭਰ ਦੇ ਪਿਆਰ ਦਾ ਮੋਹ ਛੁਪਿਆ ਹੋਇਆ ਹੈ। ਤੇ ਦੂਸਰਾ ਵਿਦਵਾਨਾਂ ਨੇ ਲਿਖਿਆ ਕਿ ਪਹਿਲਿਆਂ ਸਮਿਆਂ 'ਚ ਜਿਵੇਂ ਰਿਸ਼ਤੇਦਾਰੀਆਂ ਦੂਰ ਹੁੰਦੀਆਂ ਸੀ, ਆਵਾਜਾਈ ਦੇ ਸਾਧਨ ਨਹੀਂ ਹੁੰਦੇ ਸੀ, ਜੇ ਇਸ ਤਰ੍ਹਾਂ ਬੇਵਕਤੀ ਮੌਤ ਹੋ ਜਾਂਦੀ ਤਾਂ ਲੜਕੀ ਦੇ ਪੇਕਿਆਂ ਨੂੰ ਸੁਨੇਹਾ ਭੇਜਿਆ ਜਾਂਦਾ, ਉਹ ਆਪਣੇ ਸ਼ਰੀਕੇ ਕਬੀਲੇ ਦੇ ਨਾਲ ਆਪਣੇ ਮੋਹਤਬਰ ਬੰਦਿਆਂ ਦੇ ਨਾਲ ਆਪਣੀ ਧੀ ਦੇ ਸਹੁਰੀ ਆਉਂਦੇ, ਨਾਲੇ ਤੇ ਆਪਣੇ ਜਵਾਈ ਦੇ ਕਫਨ ਪਾ ਕੇ ਅੰਤਮ ਰਸਮਾਂ ਕਰਦੇ ਤੇ ਨਾਲੇ ਆਪਣੀ ਧੀ ਜਿਹੜੀ ਇਸ ਮੌਕੇ ਤੇ ਬੇਸ਼ੁੱਧ ਹੋ ਚੁੱਕੀ ਹੁੰਦੀ ਹੈ, ਜਿਸ ਨੂੰ ਖਾਣਾ ਪੀਣਾ ਜਿਉਣਾ ਭੁੱਲ ਚੁੱਕਿਆ ਹੁੰਦਾ ਇਹ ਸਦਮੇ ਨਾਲ, ਨਾਲੇ ਆ ਕੇ ਆਪਣੀ ਧੀ ਨੂੰ ਸੰਭਾਲਦੇ ਤੇ ਜ਼ਿੰਦਗੀ ਦੀਆਂ ਸਾਂਝਾਂ ਆਖਰੀ ਦਮ ਤੱਕ ਨਿਭਾਉਂਦਾ ਹੈ ਮੁੰਡੇ ਦਾ ਸਹੁਰਾ ਪਰਿਵਾਰ। ਹੁਣ ਹੌਲੀ-ਹੌਲੀ ਇਹਨਾਂ ਰਸਮਾਂ ਦੇ ਵਿੱਚ ਤਬਦੀਲੀ ਆਉਂਦੀ ਜਾਂਦੀ ਹੈ। ਹੁਣ ਸਮਾਜ ਵੱਲੋਂ ਕਫਨ ਬੇਸ਼ੱਕ ਆਪਣੇ ਘਰੋਂ ਹੀ ਬਣਾਇਆ ਜਾਂਦਾ, ਹੁਣ ਕਫਨ ਦੀ ਜਗ੍ਹਾ ਤੇ ਸਹੁਰੇ ਪਰਿਵਾਰ ਵੱਲੋਂ ਦੁਸ਼ਾਲਾ, ਲੋਈ ਜਾਂ ਖੇਸ ਆਪਣੇ ਜਵਾਈ ਵਾਸਤੇ, ਆਪਣੇ ਪ੍ਰਾਹੁਣੇ ਵਾਸਤੇ ਇਹੋ ਜਿਹੇ ਸਮੇਂ ਤੇ ਲਿਆਂਦਾ ਜਾਂਦਾ ਹੈ। ਪਰ ਸਮੇਂ ਦੇ ਨਾਲ-ਨਾਲ ਇਹਨਾਂ ਰਸਮਾਂ ਦੇ ਵਿੱਚ ਤਬਦੀਲੀ ਆ ਵੀ ਗਈ ਹੈ ਤੇ ਕਰਨੀ ਵੀ ਬਣਦੀ ਹੈ, ਕਿਉਂਕਿ ਵਿਦੇਸ਼ਾਂ ਦੀ ਧਰਤੀ ਤੇ ਜਿਹੜਾ ਅੰਤਮ ਸੰਸਕਾਰ ਹੈ ਜਾਂ ਬਾਕੀ ਦੀਆਂ ਰਸਮਾਂ ਹੈ, ਉਹ ਬਿਲਕੁਲ ਵੱਖਰੇ ਢੰਗ ਨਾਲ ਹੁੰਦੀਆਂ। ਉਹਨਾਂ ਬਾਰੇ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਚੈਨਲ mulakpunjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।